ਦੀ ਸਰਦੀ ਅੱਜ ਫਤਿਹਗੜ੍ਹ ਸਾਹਿਬ ਦੇ ਮੇਲੇ ਤੇ ਸੰਗਤਾਂ ਜਾਂਦੀਆਂ, ਦਰਸ਼ਨ ਕਰਦੀਆਂ। ਕਿੰਨੀ ਹਵਾ ਪੈਂਦੀ ਸੀ ਉੱਥੇ, ਸਾਰੇ ਪਾਸਿਓਂ ਠੱਕਾ ਵੱਜਦਾ ਸੀ ਤੇ ਉਹਦੇ ਵਿੱਚ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਦੋਵਾਂ ਗੋਡਿਆਂ ਤੇ ਬਿਠਾਇਆ ਹੋਇਆ ਸੀ। ਬਾਬਾ ਜ਼ੋਰਾਵਰ ਸਿੰਘ ਜੀ ਸੱਜੇ ਪਾਸੇ ਬਿਠਾਏ ਹੋਏ ਸਨ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਖੱਬੇ ਗੋਡੇ ਤੇ ਬਿਠਾਇਆ ਹੋਇਆ ਸੀ ਤੇ ਘੁੱਟ ਕੇ ਬੈਠੀ ਸੀ ਮਾਤਾ।
ਨਿਜ ਪਟ ਤੇ ਆਛਾ ਦਾਨ ਤਿਨ ਕਰ।
ਆਪਣੇ ਕੋਲ ਜਿਹੜਾ ਕੱਪੜਾ ਸੀ, ਚੁੰਨੀ ਦੁਪੱਟਾ, ਉਹਦੇ ਨਾਲ ਹੀ ਉਹਨਾਂ ਨੂੰ ਢੱਕਿਆ ਹੋਇਆ ਸੀ।
ਬੈਠੀ ਹੁਤੀ ਮਾਤ ਬਹੁ ਨੇਹੂ।
ਮਾਤਾ ਬੜੇ ਨੇਹ ਪਿਆਰ ਵਿੱਚ ਬੱਚਿਆਂ ਨੂੰ ਲੈ ਕੇ ਨਿੱਘ ਦੇ ਕੇ ਬਿਠਾਈ ਬੈਠੀ ਸੀ, ਸਾਰੀ ਰਾਤ ਦੀ ਏਦਾਂ ਹੀ ਬੈਠੀ ਸੀ।
ਬਾਰ ਬਿਲੋਚਨ ਬਹਿਓ ਅਛੇਹੂ।
ਉਸ ਵੇਲੇ ਅੱਖਾਂ ਵਿੱਚ ਬੈਰਾਗ ਦਾ ਜਲ ਆ ਗਿਆ ਜਦੋਂ ਜ਼ਬਰਦਸਤੀ ਜਰਵਾਣੇ ਸਾਹਿਬਜ਼ਾਦਿਆਂ ਦੀ ਮੰਗ ਕਰਨ ਲੱਗੇ।
ਤਬ ਜ਼ੋਰਾਵਰ ਸਿੰਘ ਹੋਏ ਸਵਧਾਨ।
ਤਾਂ ਮਹਾਰਾਜ ਸਾਹਿਬ ਜੀ ਦੇ ਕਲਗੀਧਰ ਪਾਤਸ਼ਾਹ ਦੇ ਵੀਰ ਸੁਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਆਪ ਖੜੇ ਹੋ ਗਏ। ਹਾਂਜੀ।
ਦਾਦੀ ਪਟ ਕੋ ਗਹਿ ਨਿਜ ਪਾਨ।
ਤੇ ਆਪਣੀ ਦਾਦੀ ਦਾ ਸਾਧ ਸੰਗਤ ਜੀ ਪੱਲੂ ਫੜ ਕੇ, ਉਹਦੀ ਚੁੰਨੀ ਫੜ ਕੇ ਉਹਨੂੰ ਸਾਵਧਾਨ ਕਰਕੇ ਬੋਲੇ।
ਨਿਜ ਉਪਰ ਤੇ ਕਰਿਓ ਉਤਾਰਨ।
ਆਪਣੇ ਉੱਤੇ ਜਿਹੜਾ ਮਾਤਾ ਨੇ ਪੱਲੂ ਦਿੱਤਾ ਹੋਇਆ ਸੀ, ਉਹ ਸਾਹਿਬਜ਼ਾਦਾ ਜੀ ਨੇ, ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਨੇ ਉਤਾਰ ਦਿੱਤਾ।
ਉਠ ਠਾਂਡੇ ਹੋਏ ਕੀਨ ਉਚਾਰਨ।
ਬਾਬਾ ਜੀ ਖੜੇ ਹੋ ਗਏ ਤੇ ਮਾਤਾ ਨੂੰ ਬੋਲੇ,
ਕਿਉ ਦਾਦੀ ਤੂੰ ਕਰਹਿ ਬਿਖਾਦਾ।
ਹੇ ਦਾਦੀ ਜੀ, ਤੁਸੀਂ ਕਿਉਂ ਵਿਖਾਦ ਕਰਦੇ ਹੋ, ਕਿਉਂ ਮਨ ਦੁਖੀ ਕਰਦੇ ਹੋ ਆਪਣਾ?
ਤੁਰਕਨ ਸੰਗ ਸਦਾ ਹਮ ਬਾਦਾ।
ਦਾਦੀ ਜੀ, ਤੁਰਕਾਂ ਨਾਲ ਸਾਡਾ ਮੁੱਢ ਤੋਂ ਹੀ ਜੰਗ ਹੁੰਦਾ ਆ ਰਿਹਾ, ਖੰਡੇ ਖੜਕਦੇ ਆ ਰਹੇ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੀ ਸਾਡੇ ਜੰਗ ਯੁੱਧ ਇਹਨਾਂ ਨਾਲ ਜਾਰੀ ਹਨ।
ਅਬ ਨਹਿ ਜਾਹੇ ਕਹਾਂ ਬਨ ਆਵੈ।
ਹੁਣ ਤਾਂ ਸਾਨੂੰ ਜਾਣਾ ਪੈਣਾ ਇਹਨਾਂ ਦੇ ਨਾਲ, ਸਾਨੂੰ ਜਿਵੇਂ ਪਰਮੇਸ਼ਰ ਦਾ ਭਾਣਾ ਹੈ ਉੱਦਾਂ ਹੀ ਵਰਤਣਾ ਪੈਣਾ। ਜੇ ਨਾ ਜਾਵਾਂਗੇ ਤੇ ਸਰਨਾ ਨਹੀਂ, ਜਾਣਾ ਹੀ ਪੈਣਾ ਇਹਨਾਂ ਦੀ ਕਚਹਿਰੀ ਵਿੱਚ ਸਾਨੂੰ। ਹਾਂਜੀ।
ਜਾਂ ਤੇ ਉਚਿਤ ਸਭਾ ਮਹਿ ਜਾਵੈ।
ਇਸ ਕਰਕੇ ਮਾਤਾ ਜੀ ਸਾਨੂੰ ਜਾਣ ਦਿਓ, ਇਹ ਉਚਿਤ ਹੈ, ਯੋਗ ਹੈ।
ਫਤਿਹ ਸਿੰਘ ਕੋ ਲੈ ਕਰ ਸਾਥ।
ਬਾਬਾ ਜ਼ੋਰਾਵਰ ਸਿੰਘ ਜੀ ਆਪਣੇ ਛੋਟੇ ਭਾਈ ਬਾਬਾ ਫਤਿਹ ਸਿੰਘ ਜੀ ਨੂੰ ਨਾਲ ਲੈ ਕੇ
ਚੱਲੇ ਗੁਰੂ ਸੁਤ ਜਿਮ ਨਿਸਥਾ ਨਿਸਨਾਥ।
ਸਾਧ ਸੰਗਤ ਜੀ ਕਚਹਿਰੀ ਵੱਲ ਤੁਰ ਪਏ ਨੇ। ਇੰਨਾ ਸੁੰਦਰ ਮੁਖੜਾ ਹੈ ਕਿ ਚੰਨ ਵੀ ਓਨਾ ਸੋਹਣਾ ਨਹੀਂ ਜਿੰਨੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸੋਹਣੇ ਹਨ। ਹਾਂਜੀ।
ਸੁੰਦਰ ਬਦਨ ਮ੍ਰਿਦੁਲ ਜਿਨ ਅੰਗ।
ਬੜੇ ਸੁੰਦਰ ਸੋਹਣੇ ਮੁਖੜੇ ਹਨ, ਬੜੇ ਸੁੰਦਰ ਕਮਲ ਦੀਆਂ ਪੰਖੜੀਆਂ ਵਰਗੇ ਸਾਹਿਬਜ਼ਾਦਿਆਂ ਦੇ ਮੋਟੇ-ਮੋਟੇ ਨੇਤਰ ਹਨ ਤੇ ਤੋਤੇ ਵਰਗੀ ਤਿੱਖੀ ਨੱਕ ਹੈ। ਬੜਾ ਹੀ ਸੁੰਦਰ ਸਰੂਪ, ਸਾਰੇ ਸਰੀਰ ਦੇ ਅੰਗ ਕਵੀ ਜੀ ਕਹਿੰਦੇ ਇੱਕ ਤੋਂ ਇੱਕ ਸੋਹਣੇ ਹਨ।
ਇਤਨਾ ਸੁੰਦਰ ਸਰੂਪ ਹੈ ਵੀ ਜਿਹੜਾ ਦੇਖਦਾ ਹੈ ਉੱਥੇ ਹੀ ਖੜਾ ਰਹਿ ਜਾਂਦਾ। ਮਾਨੋ ਇਹ ਕਿਸੇ ਨੇ ਤਸਵੀਰਾਂ ਛਾਪੀਆਂ ਹੋਈਆਂ ਨੇ ਸੁੰਦਰਤਾ ਦੀਆਂ। ਦੋਵੇਂ ਸਾਹਿਬਜ਼ਾਦੇ ਇੰਨੇ ਸੁੰਦਰ ਹਨ।
ਚਪਲ ਬਿਲੋਚਨ ਚਾਰੂ ਰੰਗ।
ਬੜੇ ਸੋਹਣੇ ਰੰਗ ਵਾਲੇ, ਰੂਪ ਰੰਗ ਵਾਲੇ ਸਾਹਿਬਜ਼ਾਦੇ, ਜਿਨ੍ਹਾਂ ਦੇ ਨੇਤਰ ਬੜੇ ਚੰਚਲ ਹਨ ਦੇ ਅੱਖਾਂ ਜਿਹੜੀਆਂ ਹਨ ਉਹ ਹਰਨੋਟੇ ਵਰਗੀਆਂ ਹਨ। ਹਾਂਜੀ।
ਸੰਮਤ ਅਲਪ ਬੈਸ ਹੈ ਜਿਨ ਕੀ।
ਇੱਕ ਸੱਤ ਸਾਲ ਦੇ ਹਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੌ ਸਾਲ ਦੇ ਹਨ।
ਸੁੰਦਰ ਆਬਾ ਦੁਨਹੁ ਤਨ ਕੀ।
ਦੋਵਾਂ ਭਰਾਵਾਂ ਦੇ ਸਰੀਰ ਦੀ ਆਭਾ ਸੁੰਦਰਤਾ ਦੇ ਕੋਈ ਕਹਿਣੇ ਹੀ ਨਹੀਂ ਕਹਿ ਸਕਦਾ।
ਝਗਲੀ ਝੀਨ ਝਮਕ ਲਗ ਜ਼ਰੀ।
ਬੜੇ ਸੁੰਦਰ ਬਸ ਕੀਮਤੀ ਬਸਤਰ ਪਹਿਨੇ ਹੋਏ ਨੇ, ਜਿਨ੍ਹਾਂ ਨੂੰ ਜਰੀਦਾਰ ਕਢਾਈਆਂ ਕੱਢੀਆਂ ਹੋਈਆਂ ਨੇ। ਬਾਦਸ਼ਾਹ ਦੇ ਪੁੱਤਰ ਨੇ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਾਲ ਹਨ ਇਹ ਦੋਵੇਂ ਸਾਹਿਬਜ਼ਾਦੇ।
ਅੰਗ ਵਿਭੂਖਨ ਬਿਨ ਦੁਤ ਖਰੀ।
ਬੜੇ ਸੁੰਦਰ ਖਰੀ ਸੋਭਾ ਵਾਲੇ ਸਜੇ ਧਜੇ ਆਪਣੇ ਬਾਣੇ ਦੇ ਵਿੱਚ ਜਾ ਰਹੇ ਨੇ।
ਗਮਨੇ ਦੋਨੋਂ ਵੀਰ ਅਗਾਰੀ।
ਇਹ ਦੋਵੇਂ ਵੀਰ ਵੀਰ ਬਹਾਦਰ ਸਪੁੱਤਰ ਕਲਗੀਧਰ ਪਾਤਸ਼ਾਹ ਦੇ ਮੋਰਿੰਡੇ ਦੇ ਥਾਣੇਦਾਰ ਨੂੰ ਕਹਿਣ ਲੱਗੇ, ਚੱਲ ਅਸੀਂ ਅੱਗੇ ਚੱਲਦੇ ਹਾਂ। ਅੱਗੇ ਅੱਗੇ ਤੁਰੇ ਜਾਂਦੇ ਨੇ। ਹਾਂਜੀ।
ਰੰਗਰ ਚਾਲਿਓ ਤਿਨਹੁ ਪਿਛਾਰੀ।
ਮੋਰਿੰਡੇ ਦਾ ਰੰਗੜ ਪਿੱਛੇ ਪਿੱਛੇ ਤੁਰ ਰਿਹਾ ਤੇ ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ ਅੱਗੇ ਅੱਗੇ ਤੁਰ ਰਹੇ, ਨਾਲ ਬਾਬਾ ਜ਼ੋਰਾਵਰ ਸਿੰਘ ਜੀ।
ਸਭਾ ਸਮੀਪ ਪਹੁੰਚੇ ਜਾਈ।
ਸੂਬੇ ਦੀ ਕਚਹਿਰੀ ਮਾਤਾ ਦੇ ਬੁਰਜ ਤੋਂ ਲਗਭਗ ਦੋ ਢਾਈ ਕਿੱਲੇ ਹੀ ਦੂਰ ਹੈ, ਬਹੁਤੀ ਦੂਰ ਨਹੀਂ, ਸਾਹਮਣੇ ਦਿਖਦੀ ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਇਹ ਮਾਤਾ ਦੇ ਬੁਰਜ ਤੋਂ ਲਗਭਗ ਡੇਢ ਕਿੱਲਾ ਹੈ, ਸਾਹਮਣੇ ਹੀ ਹੈ, ਦੋ ਕਿੱਲੇ ਹੋਊ, ਕਿੱਲਾ ਹੀ ਹੈ। ਉਸ ਤੋਂ ਅਗਲੇ ਪਾਸੇ ਕਿੱਲਾ ਹੋਰ ਕਚਹਿਰੀ ਸਮਝ ਲਓ, ਜਿੱਥੇ ਅੱਜ ਕੱਲ੍ਹ ਉੱਥੇ ਬਣਿਆ ਹੋਇਆ, ਉੱਥੇ ਜਾ ਪਹੁੰਚੇ ਹਨ।
ਮੋਰੰਡੇਸ਼ ਕਹਿ ਸਭਨ ਸੁਨਾਈ।
ਸਾਧ ਸੰਗਤ ਜੀ, ਮੋਰਿੰਡੇ ਦੇ ਥਾਣੇਦਾਰ ਨੇ ਉੱਥੇ ਕਚਹਿਰੀ 'ਤੇ ਜਾ ਕੇ ਕਿਹਾ ਹੈ,
ਸਾਹਿਬਜ਼ਾਦਿਓ ਪਿਤਾ ਤੁਹਾਰਾ।
ਸਾਰੀ ਭਰੀ ਕਚਹਿਰੀ 'ਚ ਥਾਣੇਦਾਰ ਜਾਨੀ ਖਾਂ ਬੋਲਿਆ, ਸਾਹਿਬਜ਼ਾਦਿਓ, ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ
ਗੜ ਚਮਕੌਰ ਘੇਰ ਗਹਿ ਮਾਰਾ।
ਉਹ ਚਮਕੌਰ ਦੇ ਕਿਲ੍ਹੇ 'ਚ ਅਸੀਂ ਘੇਰ ਕੇ ਮਾਰ ਦਿੱਤਾ। ਚਮਕੌਰ ਦੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਸਾਡੇ ਕਾਬੂ ਆ ਗਿਆ ਸੀ, ਅਸੀਂ ਉਸ ਨੂੰ ਕਤਲ ਕਰ ਦਿੱਤਾ ਹੈ।
ਤਹ ਤੁਮਰੇ ਦ્વੈ ਭਰਾਤ ਪ੍ਰਹਾਰੇ।
ਔਰ ਸਾਹਿਬਜ਼ਾਦਿਓ, ਤੁਹਾਡੇ ਦੋ ਭਰਾ ਵੀ ਉੱਥੇ ਮਾਰੇ ਗਏ ਨੇ ਦੋਵੇਂ, ਅਜੀਤ ਸਿੰਘ ਤੇ ਜੁਝਾਰ ਸਿੰਘ।
ਸੰਗੀ ਸਿੰਘ ਸਕਲ ਸੋ ਮਾਰੇ।
ਔਰ ਜਿਹੜੇ ਤੁਹਾਡੇ ਸਿੰਘ ਸਨ, ਗੁਰੂ ਦੇ ਸਾਥੀ ਸਨ ਤੁਹਾਡੇ ਪਿਤਾ ਦੇ, ਉਹ ਵੀ ਸਾਰੇ ਮਾਰ ਦਿੱਤੇ ਨੇ।
ਅਬ ਤੁਮਰੋ ਰਾਖਾ ਨਹਿ ਕੋਈ।
ਹੁਣ ਤੁਹਾਡਾ ਕੋਈ ਰਾਖਾ ਨਹੀਂ, ਕੋਈ ਵਾਲੀ ਵਾਰਸ ਦੁਨੀਆ ਦੇ ਤੁਹਾਡਾ ਬਚਿਆ ਨਹੀਂ। ਤੁਹਾਡਾ ਪਿਤਾ ਵੀ ਮਾਰਿਆ ਗਿਆ, ਤੁਹਾਡੇ ਭਰਾ ਵੀ ਮਾਰੇ ਗਏ, ਤੁਹਾਡੇ ਸਿੰਘ ਵੀ ਮਾਰੇ ਗਏ, ਤੁਹਾਡਾ ਸਭ ਕੁਝ ਖਤਮ ਹੋ ਗਿਆ ਹੈ।
ਆਨ ਉਬਾਰੇ ਇਨ ਤੇ ਜੋਈ।
ਹੁਣ ਇਸ ਕਚਹਿਰੀ ਚੋਂ, ਇਸ ਸੂਬੇ ਤੋਂ ਬਚਾਉਣ ਵਾਲਾ ਤੁਹਾਨੂੰ ਹੋਰ ਕੋਈ ਨਹੀਂ ਰਿਹਾ।
ਇਹ ਨਵਾਬ ਸਰਦਾਰ ਤਮਾਮੂ।
ਆਹ ਸਾਹਮਣੇ ਜੋ ਬੈਠੇ ਨੇ, ਇਹ ਵਾਲੀਏ ਸਰਹੰਦ ਸੂਬੇਦਾਰ ਵਜੀਦ ਖਾਨ ਨੇ ਔਰ ਇਹ ਉਹਨਾਂ ਦੇ ਦਰਬਾਰ ਦੇ ਵੱਡੇ ਵੱਡੇ ਸਰਦਾਰ ਨੇ, ਮੁਗਲੀਆ ਹਕੂਮਤ ਦੇ ਸਾਜੇ ਨਵਾਜੇ ਆਲਾ ਅਫਸਰ ਨੇ। ਤੁਸੀਂ ਇਹਨਾਂ ਨੂੰ ਝੁੱਕ ਕੇ ਸਲਾਮ ਕਰੋ,
ਝੁਕ ਸਿਰ ਤੇ ਤੁਮ ਕਰੋ ਸਲਾਮੂ।
ਇਹਨਾਂ ਅੱਗੇ ਸਜਦਾ ਕਰੋ, ਸਲਾਮ ਬੋਲੋ ਸਾਹਿਬਜ਼ਾਦਿਓ।
ਨਹਿ ਮਾਰਹਿੰਗੇ ਲੇਹਿ ਬਚਾਈ।
ਆ ਜੇ ਤੁਸੀਂ ਤੁਸੀਂ ਸਲਾਮ ਕਰਦੇ ਹੋਗੇ, ਤੁਹਾਨੂੰ ਮਾਰਾਂਗੇ ਨਹੀਂ, ਬਚਾ ਲਵਾਂਗੇ ਤੁਹਾਨੂੰ।
ਜੀਵਤ ਰਹੀਐ ਸੀਸ ਝੁਕਾਈ।
ਕਚਹਿਰੀ 'ਚ ਸਿਰ ਝੁਕਾ ਕੇ ਸਦਾ ਲਈ ਜਿੰਦੇ ਰਹੋਗੇ।
ਸੁਨ ਸੁਨ ਜ਼ੋਰਾਵਰ ਸਿੰਘ ਬਨ ਸਵਧਾਨ।
ਹਾਂਜੀ। ਇਹ ਸੁਣ ਕੇ ਬਾਬਾ ਜ਼ੋਰਾਵਰ ਸਿੰਘ ਜੀ ਥੋੜਾ ਸਾਵਧਾਨ ਹੋ ਕੇ ਗਰਜ ਕੇ ਬੋਲੇ।
ਸਭਨ ਸੁਨਾਵਤ ਬਾਕ ਬਖਾਨ।
ਭਰੀ ਕਚਹਿਰੀ ਵਿੱਚ ਸਭ ਨੂੰ ਸੁਣਾ ਕੇ ਬਾਬਾ ਜੀ ਬੋਲੇ,
ਸ਼੍ਰੀ ਸਤਿਗੁਰ ਜੋ ਪਿਤਾ ਹਮਾਰਾ।
ਆਓ ਜਾਨੀ ਖਾਨ, ਸ੍ਰੀ ਸਤਿਗੁਰ ਜੋ ਪਿਤਾ ਹਮਾਰਾ, ਜੋ ਸਾਡੇ ਪਿਤਾ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਮਹਾਰਾਜ।
ਜਗ ਮਹਿ ਕੌਣ ਸਕਹਿ ਤਿਹ ਮਾਰਾ।
ਸੰਸਾਰ ਵਿੱਚ ਇਹੋ ਜਿਹਾ ਕਿਹੜਾ ਸੂਰਮਾ ਜੰਮ ਪਿਆ ਜਿਹੜਾ ਉਹਨਾਂ ਨੂੰ ਮਾਰ ਸਕੇ?
ਜਿਮ ਆਕਾਸ਼ ਕੋ ਕਿਆ ਕੋਈ ਮਾਰ ਹੈ।
ਆਕਾਸ਼ ਨੂੰ ਕੋਈ ਮਾਰ ਸਕਦਾ? ਆਕਾਸ਼ ਕਿਸੇ ਦੇ ਤੀਰ ਨਾਲ ਮਰਿਆ? ਸਰ ਸੰਧੇ ਆਗਾਸ ਕੋ ਕਿਉ ਕੋ ਪਹੁੰਚੈ ਬਾਣ, ਅੱਗੇ ਉਹ ਅਗੰਮ ਹੈ ਵਾਹੇ ਦੜ ਜਾਣ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇਹ ਪਾਵਨ ਪੰਕਤੀਆਂ ਹੁੰਦੀਆਂ ਵੀ ਕੋਈ ਆਕਾਸ਼ ਨੂੰ ਤੀਰ ਮਾਰੇ ਵੀ ਮੈਂ ਆਕਾਸ਼ ਦਾ ਕਤਲ ਕਰ ਦਿਆਂਗਾ। ਆਕਾਸ਼ ਨੂੰ ਕਿਵੇਂ ਕੋਈ ਮਾਰ ਲੇਗਾ? ਭਾਵੇਂ ਬੰਬ ਚਲਾਈ ਜਾਵੇ, ਭਾਵੇਂ ਤੋਪਾਂ ਚਲਾਈ ਜਾਵੇ, ਆਕਾਸ਼ ਤਾਂ ਨਹੀਂ ਮਰਦਾ ਕਿਸੇ ਤੋਂ। ਗੁਰੂ ਗੋਬਿੰਦ ਸਿੰਘ ਆਕਾਸ਼ ਦੀ ਨਿਆਈ ਵਿਆਪਕ ਹੈ। ਗੁਰੂ ਗੋਬਿੰਦ ਸਿੰਘ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ, ਉਸ ਨੂੰ ਕਿਸੇ ਤੀਰ ਤਲਵਾਰ ਬਰਛੇ ਕਟਾਰ ਨਾਲ ਨਹੀਂ ਮਾਰਿਆ ਜਾ ਸਕਦਾ। ਹਾਂਜੀ।
ਕੌਣ ਅੰਧੇਰੀ ਕੋ ਨਿਰਵਾਰ ਹੈ।
ਤੂਫਾਨਾਂ ਨੂੰ ਕੌਣ ਰੋਕ ਸਕਦਾ ਹੈ? ਤੂੰ ਕਹਿਣਾ ਕਿ ਗੁਰੂ ਗੋਬਿੰਦ ਸਿੰਘ ਮਾਰਿਆ ਗਿਆ, ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ।
ਬੜਾ ਵੱਡਾ ਤੂਫਾਨ ਆ ਰਿਹਾ ਜਿਹੜਾ ਤੁਹਾਨੂੰ ਨਹੀਂ ਬਚਣ ਦੇਵੇਗਾ। ਤੁਸੀਂ ਆਪਣੀ ਖੈਰ ਸੋਚੋ, ਖਾਲਸਾ ਤੇ ਸਦਾ ਹੀ ਰਹੇਗਾ। ਐਸਾ ਤੂਫਾਨ ਆਏਗਾ ਖਾਲਸੇ ਪੰਥ ਦਾ ਜਿਹਦੇ ਅੱਗੇ ਤੁਸੀਂ ਪੱਤਿਆਂ ਦੀ ਤਰ੍ਹਾਂ ਉੱਡ ਜਾਓਗੇ।
ਮੇਰ ਚਲਾਇ ਸਕੈ ਨਹਿ ਕੋਈ।
ਹਾਂ, ਸੁਮੇਰ ਪਰਬਤ ਨੂੰ ਕੋਈ ਹਿਲਾ ਸਕਿਆ? ਜਦੋਂ ਦੀ ਧਰਤੀ ਬਣੀ ਹੈ, ਬੜੇ ਬੜੇ ਤੂਫਾਨ ਆਏ ਨੇ, ਸੁਮੇਰ ਪਰਬਤ ਨਹੀਂ ਡੋਲਿਆ। ਖਾਲਸਾ ਪੰਥ ਸੁਮੇਰ ਪਰਬਤ ਦੀ ਤਰ੍ਹਾਂ ਹੈ, ਇਹ ਸਦਾ ਹੀ ਰਹੇਗਾ। ਹਾਂਜੀ।
ਸਸ ਸੂਰਜ ਨਹਿ ਪਕੜਨ ਹੋਈ।
ਚੰਦ ਤੇ ਸੂਰਜ ਕਦੀ ਕਿਸੇ ਕੋਲੋਂ ਮੁੱਠੀ 'ਚ ਫੜੇ ਗਏ ਨੇ? ਸੂਰਜ ਨੂੰ ਕੋਈ ਮੁੱਠੀ 'ਚ ਲੈ ਸਕਿਆ? ਗੁਰੂ ਗੋਬਿੰਦ ਸਿੰਘ ਨੂੰ ਕੌਣ ਫੜ ਲਏਗਾ?
ਕਰਤਾ ਪੁਰਖ ਅਕਾਲ ਕਿਰਪਾਲੂ।
ਜੋ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਕਰਤਾ ਪੁਰਖ ਪਰਮੇਸ਼ਰ ਵਾਹਿਗੁਰੂ ਨਿਰੰਕਾਰ ਜੋਤੀ ਸਰੂਪ ਹੈ।
ਸਭ ਤੇ ਵੱਡੋ ਕਾਲ ਕੋ ਕਾਲੂ।
ਜੋ ਸਭ ਤੋਂ ਵੱਡਾ ਹੈ ਤੇ ਕਾਲ ਦਾ ਵੀ ਕਾਲ ਹੈ। ਕਾਲਣ ਕੋ ਕਾਲ ਮਹਾਕਾਲ ਹੂੰ ਕੋ ਕਾਲ ਹੈ। ਜਿਹੜਾ ਕਾਲ ਨੂੰ, ਟਾਈਮ ਨੂੰ ਵੀ ਖਾ ਜਾਂਦਾ, ਹਰ ਚੀਜ਼ ਨੂੰ ਟਾਈਮ ਖਾ ਜਾਂਦਾ, ਉਹ ਮਹਾਕਾਲ ਟਾਈਮ ਨੂੰ ਵੀ ਖਾ ਜਾਂਦਾ, ਟਾਈਮ ਵੀ ਉਹਦੇ 'ਚ ਸਮਾਪਤ ਹੋ ਜਾਂਦਾ। ਆਹ ਜਿਹੜਾ ਟਾਈਮ ਹੈ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਪਾਸਟ ਹੈ, ਫਿਊਚਰ ਹੈ, ਪ੍ਰੈਜ਼ੈਂਟ ਹੈ, ਇਹ ਸਾਡੀ ਕਲਪਨਾ ਹੈ। ਜਦੋਂ ਸੂਰਜ ਹੀ ਖਤਮ ਹੋ ਜਾਏਗਾ, ਇਹ ਵੀ ਖਤਮ ਹੋ ਜਾਏਗਾ। ਇਹ ਦਿਨ ਰਾਤ, ਇਹ ਸਾਲ ਮਹੀਨੇ, ਇਹ ਤਿੱਥਾਂ ਵਾਰਾਂ, ਇਹ ਘੜੀਆਂ ਮੂਰਤਾਂ, ਇਹ ਸੂਰਜ ਦੇ ਹਿਸਾਬ ਨਾਲ, ਚੰਦਰਮਾ ਦੇ ਹਿਸਾਬ ਨਾਲ ਬਣੀ ਹੈ। ਜਦੋਂ ਚੰਦ ਸੂਰਜ ਹੀ ਸਮੇਪ ਸਮਾਪਤ ਹੋ ਜਾਣੇ, ਫਿਰ ਕੀ ਰਹਿਣਾ? ਉਹ ਉੱਥੇ ਟਾਈਮ ਨਹੀਂ ਹੈ, ਉੱਥੇ ਕਾਲ ਨਹੀਂ ਪਹੁੰਚਦਾ, ਉਹ ਕਾਲ ਨੂੰ ਵੀ ਖਾ ਜਾਂਦਾ। ਕਾਲ ਕੋ ਕਾਲੂ, ਉਹ ਸਾਡਾ ਪਿਓ ਹੈ। ਹਾਂਜੀ।
ਤਿਸ ਆਗੇ ਹਮ ਅਰਪੇ ਸੀਸ।
ਅਸੀਂ ਉਸ ਮਹਾਕਾਲ ਅਕਾਲ ਪੁਰਖ ਦੇ ਚਰਨਾਂ 'ਚ ਆਪਣੇ ਸੀਸ ਭੇਟਾ ਕਰ ਦਿੱਤੇ ਹਨ।
ਸਕਲ ਕਲਾ ਸਮਰੱਥ ਜਗਦੀਸ਼।